ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹੀ ਸੀ ਉਰੇ ਕਿ ਜਿਹੜਾ ਇਹ ਅਸੀਂ ਕਿਸਾਨੀ ਤੌਰ ਤੇ ਹੈ, ਕਿਸੇ ਪਾਰਟੀ ਦਾ ਨਹੀਂ ਹੈ ਇਕੱਠ ਹੈ ਜਿਹੜਾ ਇੱਥੇ। ਤੇ ਐਮਐਸਪੀ ਦੀ ਗੱਲ ਕਰੀਏ ਤਾਂ ਇੱਕ ਆਪਣੇ ਬੀਬੀ ਨੇ ਜੀ, ਬੜਾ ਵਾਇਰਲ ਵੀ ਹੋਈ ਹੈ ਇਹਨਾਂ ਦੀ ਇਹ ਨਿਊਜ਼ ਕਿ 5 ਮਿੰਟਾਂ ਦੇ ਵਿੱਚ ਅਸੀਂ ਜਿਹੜੀ ਐਮਐਸਪੀ ਹੈ ਉਹ ਲੋਕਾਂ ਨੂੰ ਦੇ ਦਿਆਂਗੇ। ਉਹਦੇ ਉੱਤੇ ਕੁਝ ਕਹਿਣਾ ਚਾਹੋਗੇ ਜੀ?
ਦੇਖੋ, ਤੁਸੀਂ ਨਾ ਇੱਕ ਇੰਟੈਂਸ਼ਨ ਦੀ ਗੱਲ ਹੁੰਦੀ ਹੈ ਜੀ। ਜਿਹੜੀ ਕੇਂਦਰ ਦੀ ਸਰਕਾਰ ਹੈ, 13 ਮਹੀਨੇ ਉੱਥੇ ਕਿਸਾਨ ਬੈਠੇ ਰਹੇ, ਉਹ ਵਾਅਦਾ ਕਰਕੇ ਮੁੱਕਰ ਗਏ। ਅਸੀਂ ਇਹਨਾਂ ਨੂੰ ਵਾਅਦਾ ਕੀਤਾ ਵੀ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ ਔਰ ਦੇਵਾਂਗੇ। ਔਰ ਜਿਹੜੇ ਕਾਰਪੋਰੇਟ ਹੈ ਨਾ, ਅਡਾਨੀ ਅੰਬਾਨੀ, ਇਹਨਾਂ ਦਾ ਟੈਕਸ 22% ਕਰਤਾ, 1.5 ਲੱਖ ਕਰੋੜ ਰੁਪਈਆ ਜੀ ਉਹ। ਐਮਐਸਪੀ ਤੇ ਇਸ ਤੋਂ ਜ਼ਿਆਦਾ ਖਰਚ ਨਹੀਂ ਹੁੰਦਾ। ਐਮਐਸਪੀ ਦੀ ਮੈਂ ਅੱਜ ਹੁਣ ਡਿਟੇਲ 'ਚ ਟਾਈਮ ਨਹੀਂ ਹੈ, ਅਸੀਂ ਉਹਦੇ ਤੇ ਕੀਤਾ ਹੈ। ਉਹਦੇ 'ਚ ਭਾਵਾਂਤਰ ਸਕੀਮ ਹੈ ਜੀ, ਬਹੁਤ ਸਾਰੀਆਂ ਸਕੀਮਾਂ ਹੈਗੀਆਂ। ਉਹਦੇ 'ਚ ਤੁਸੀਂ ਕੁਝ ਖਰੀਦ ਰਹੇ ਹੋ, ਉਹਦੀ ਪ੍ਰੋਸੈਸਿੰਗ ਕਰੋਗੇ, ਉਹਦੀ ਤੁਸੀਂ ਮਾਰਕੀਟਿੰਗ ਕਰੋਗੇ ਦੁਨੀਆ ਦੇ ਵਿੱਚ, ਕਿਉਂਕਿ ਫੂਡ ਤਾਂ ਹਮੇਸ਼ਾ ਲੋੜ ਰਹਿਣੀ ਹੈ ਜੀ। ਠੀਕ ਹੈ ਜੀ, ਉਹ ਅਸੀਂ ਸਾਰੇ ਸਕੀਮ ਕੀਤਾ ਹੈ। ਉਹਨਾਂ ਨੇ ਇੱਕ ਤਾਂ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਦਾ ਇਨਕਮ ਟੈਕਸ ਘਟਾਤਾ, 1.5 ਲੱਖ ਕਰੋੜ ਹੋਆ ਜੀ। ਇੱਕ ਪ੍ਰੋਡਕਟਿਵਿਟੀ ਲਿੰਕਡ ਇਨਸੈਂਟਿਵ ਹੈ ਜੀ, ਉਹ ਇੰਡਸਟਰੀ ਨੂੰ ਦਿੱਤਾ ਉਹਨਾਂ ਨੇ, ਵੱਡੀ ਇੰਡਸਟਰੀ ਨੂੰ ਦਿੱਤਾ। ਉਹਦੇ 'ਚ 3-4 ਲੱਖ ਕਰੋੜ ਰੁਪਏ ਦੇ ਦਿੱਤਾ ਜੀ। ਇੱਕ ਉਹਨਾਂ ਨੇ ਉਹਦੇ ਕਰਜ਼ੇ ਮਾਫ ਕੀਤੇ ਆ, ਜਿਹੜੇ ਕਿ ਇਸ ਵੇਲੇ 13-14 ਲੱਖ ਕਰੋੜ ਹੋ ਚੁੱਕਿਆ ਹੁਣ ਤੱਕ ਦਾ, ਜਿਹੜਾ ਬੀਜੇਪੀ ਸਰਕਾਰ ਦੇ ਵਿੱਚ ਹੈ। ਸੋ ਉਹਨਾਂ ਨੇ 20-25 ਲੱਖ ਕਰੋੜ ਰੁਪਏ ਉਹਨਾਂ ਨੂੰ ਦਿੱਤਾ ਕਿਸਾਨ ਨੂੰ। ਕਿਸਾਨ ਤਾਂ ਇੰਨਾ ਚਾਹੀਦਾ ਨਹੀਂ, ਨਾ ਕਿਸਾਨ ਲਈ ਨਾ ਮਜ਼ਦੂਰ ਲਈ। ਇਹ ਤਾਂ ਅਸੀਂ ਤਾਂ 8000, 8500 ਕਰੋੜ ਨੂੰ ਰੋਈ ਜਾਂਦੇ ਹਾਂ, ਜਿਹੜਾ ਸਰਕਾਰ ਦਾ ਪੈਸਾ ਰੁਕਿਆ ਹੋਇਆ। ਸੋ ਅਸੀਂ ਐਮਐਸਪੀ ਦੇਵਾਂਗੇ ਜੀ, ਕਰਜ਼ੇ ਵੀ ਮਾਫ ਕਰਾਂਗੇ ਔਰ ਖੇਤੀ ਨੂੰ ਲਾਹੇਵੰਦ ਜਿਹੜਾ ਧੰਦਾ ਬਣਾਉਣਾ ਅਸੀਂ, ਉਹ ਕਿੱਦਾਂ ਬਣਾਉਣਾ ਹੈ, ਉਹਦੇ ਵਾਸਤੇ ਬਲੂ ਪ੍ਰਿੰਟ ਤਿਆਰ ਹੈ ਜੀ। ਐਗਰੋ ਬੇਸਡ ਇੰਡਸਟਰੀਜ਼ ਲਾਵਾਂਗੇ ਇੱਥੇ। ਭਗਵੰਤ ਮਾਨ ਸਰਕਾਰ ਨੇ ਪਹਿਲੀ ਵਾਰੀ ਕੀਤਾ ਕਿ ਟੋਮੈਟੋ ਸੌਸ ਪੰਜਾਬ 'ਚ ਬਣਦੀ ਹੈ, ਕਿਸਾਨ ਟੋਮੈਟੋ ਸੌਸ, ਟਮਾਟਰ ਨਾਗਪੁਰ ਤੋਂ ਆ ਰਹੇ ਆ। ਉਹਨਾਂ ਨੇ ਬਾਸਮਤੀ ਲਾਵਾਂਗੇ, ਉਹਦੇ ਵੈਲਿਊ ਐਡਡ ਪ੍ਰੋਡਕਟਸ ਬਣਾਵਾਂਗੇ।
ਡਾਕਟਰ ਸਾਹਿਬ, ਤੁਸੀਂ ਕਿਹਾ ਉਦਯੋਗਪਤੀਆਂ ਦਾ ਕਰਜ਼ਾ ਮਾਫ ਕੀਤਾ ਹੈ। ਕਾਂਗਰਸ ਹੈ ਜਿਹੜੀ, ਚਲੋ ਤੁਹਾਡੀ ਤਾਂ ਪੰਜਾਬ ਦੇ ਵਿੱਚ ਪੰਜਾਬ ਸਟੇਟ ਦੇ ਵਿੱਚ ਸਰਕਾਰ ਹੈ, ਦਿੱਲੀ ਦੇ ਵਿੱਚ ਹੈ। ਕਾਂਗਰਸ ਤੁਹਾਡੇ ਨਾਲ ਦਿੱਲੀ ਦੇ ਵਿੱਚ ਭਾਈਵਾਲ ਹੈ। ਉਹ ਹਮੇਸ਼ਾ ਕਹਿੰਦੀ ਹੈ ਕਿ ਉਦਯੋਗਪਤੀਆਂ ਦਾ ਕਰਜ਼ਾ ਮਾਫ ਕੀਤਾ ਹੈ। ਪਰ ਅਸੀਂ ਜਿੱਥੇ ਵੀ ਅਸੀਂ ਦੇਖਿਆ ਹੈ ਕਿ ਕਈ ਸਟੇਟਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਉੱਥੇ ਵੀ ਉਦਯੋਗਪਤੀਆਂ ਨੂੰ ਉਦਯੋਗ ਲਾਉਣ ਦੀ ਵੀ ਆਗਿਆ ਦਿੱਤੀ ਹੈ ਤੇ ਉੱਥੇ ਭਾਈਵਾਲ ਵੀ ਹੈ ਬਕਾਇਦਾ। ਉੱਥੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਦੋ ਗੱਲਾਂ ਨੂੰ ਸਮਝੋ ਚੰਗੀ ਤਰ੍ਹਾਂ। ਅਸੀਂ ਇੰਡਸਟਰੀ ਦੇ ਖਿਲਾਫ ਨਹੀਂ ਹਾਂ, ਇੰਡਸਟਰੀ ਹੋਣੀ ਚਾਹੀਦੀ ਹੈ। ਜਿਹੜਾ ਕਰੋਨੀ ਕੈਪੀਟਲਿਸਟ ਹੈ ਵੀ ਤੁਸੀਂ ਸਾਰਾ ਬਿਜ਼ਨਸ ਜਿਹੜੇ ਤੁਹਾਡੇ, ਚਾਹੇ ਤੁਹਾਡੇ ਏਅਰਪੋਰਟ ਹੈ, ਤੁਹਾਡੇ ਹਵਾਈ ਜਹਾਜ਼ ਹੈ, ਰੇਲਵੇ ਸਟੇਸ਼ਨ ਹੈ, ਤੁਹਾਡੇ ਸਾਈਲੋ ਹੈ, ਟੈਲੀਫੋਨ ਹੈ, ਮੀਡੀਆ ਹੈਗਾ, ਉਹ ਸਾਰਾ ਪੰਜ ਬੰਦਿਆਂ ਨੂੰ ਦੇ ਦਿਓ, ਅਸੀਂ ਉਹਦੇ ਖਿਲਾਫ ਹੈ ਜੀ। ਮਤਲਬ ਨਾ ਇੰਡਸਟਰੀ ਦਾ ਰੋਲ ਰਹੇਗਾ। ਜਿਵੇਂ ਸਾਡੇ ਪ੍ਰਾਈਵੇਟ ਹਸਪਤਾਲ ਹੈ, ਮੈਂ ਸਰਕਾਰੀ ਹਸਪਤਾਲ ਠੀਕ ਕੀਤੇ ਆ। ਤੁਸੀਂ ਗੱਲ ਨੂੰ ਸਮਝੋ, ਕ੍ਰੋਨੋਲੋਜੀ ਸਮਝੋ। ਅਸੀਂ ਜਿਹੜਾ ਹੈਗਾ ਤੁਹਾਡਾ, ਅਸੀਂ ਜਦੋਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਕੋਆਪਰੇਟਿਵਸ ਲੈ ਕੇ ਆਵਾਂਗੇ। ਕੋਆਪਰੇਟਿਵ ਸੈਕਟਰ ਦੇ ਵਿੱਚ ਜਿਹੜੀ ਹੈਗੀ ਆ ਖੇਤੀਬਾੜੀ ਜਿਹੜੀ ਹੈਗੀ ਆ, ਅਸੀਂ ਉਹਨੂੰ ਜਿਹੜੇ ਸਾਰਾ ਕੁਝ ਉਹਦਾ ਹੈਗਾ, ਜੇ ਇੰਡਸਟਰੀ ਲੱਗੇਗੀ ਤਾਂ ਉੱਥੇ ਦੇ ਲੋਕਲ ਬੰਦਿਆਂ ਨੂੰ ਰੁਜ਼ਗਾਰ ਦਿਆਂਗੇ, ਠੀਕ ਆ ਜੀ। ਉਹਦੇ ਨਾਲ ਜਿਹੜੇ ਲੋਕਲ ਬੰਦੇ ਉਹਨਾਂ ਦੀ ਭਾਈਵਾਲੀ, ਜਿਵੇਂ ਕੋਆਪਰੇਟਿਵ ਸ਼ੂਗਰ ਮਿਲ ਸੀਗੀਆਂ ਜੀ, ਕੋਆਪਰੇਟਿਵ ਮੂਵਮੈਂਟ ਨੂੰ ਸਟਰੋਂਗ ਕਰਾਂਗੇ। ਕੋਆਪਰੇਟਿਵ ਦੇ ਵਿੱਚ ਜਿਵੇਂ ਖਾਦੀ ਇੱਕ ਕੋਆਪਰੇਟਿਵ ਹੈ, ਉਹ ਤੁਹਾਡੇ ਮਤਲਬ 60 ਲੱਖ ਬੰਦਿਆਂ ਨੂੰ ਜੌਬ ਦੇ ਰਹੀ ਹੈ ਜੀ। ਉਹ ਆ ਜਿਹੜੇ ਤੁਹਾਡੇ ਦੂਜੇ ਆ ਨਾ ਵੱਡੇ ਵੱਡੇ ਨੈਸਲੇ ਵਾਲੇ ਜਾਂ ਜਿਹੜੇ ਤੁਹਾਡੇ ਫੂਡ ਫਾਡ ਬਣਾਉਂਦੇ ਆ, ਇਹ 30-30 ਹਜ਼ਾਰ ਬੰਦੇ ਕੰਮ ਕਰਦੇ ਆ। ਇਹ ਸਾਰੇ ਹੈ ਨਾ ਟੈਕਨੋਲੋਜੀ ਬੇਸਡ ਹੈ, ਉਹ ਜੌਬ ਨਹੀਂ ਦਿੰਦੇ। ਉਹ job creation micro, small, medium, ਉਹ ਵਾਲੀ ਇੰਡਸਟਰੀ ਨੂੰ ਪ੍ਰਪੋਜ਼ ਕਰਾਂਗੇ ਜਿਹਦੇ ਵਿੱਚ 95% ਬੰਦੇ ਕੰਮ ਕਰਦੇ ਆ, ਮਾਈਕਰੋ ਸਮਾਲ ਮੀਡੀਅਮ ਦੇ ਵਿੱਚ। ਜਿਹੜੀਆਂ ਲਾਰਜ ਇੰਡਸਟਰੀਜ਼ ਆ, they are not job intensive, ਜਿਹਨੂੰ ਅਸੀਂ ਜੌਬਲੈਸ ਗਰੋਥ ਕਹਿੰਦੇ ਆ। ਮੋਦੀ ਉਹ ਕਰ ਰਿਹਾ। ਮੋਦੀ ਉੱਥੋਂ ਪੈਸੇ ਲੈਂਦਾ, ਦਵਾਈਆਂ ਬਣਾਉਣ ਵਾਲੀ ਕੰਪਨੀ ਤੋਂ 950 ਕਰੋੜ ਰੁਪਇਆ ਲਿਆ, 12,000 ਕਰੋੜ ਰੁਪਇਆ ਇਕੱਠਾ ਕੀਤਾ, ਐਮਐਲਏ ਖਰੀਦੇ, ਸਰਕਾਰਾਂ ਤੋੜਤੀਆਂ, ਸ਼ਿਵ ਸੈਨਾ ਤੋੜ ਦਿੱਤੀ, ਐਨਸੀਪੀ ਤੋੜਤੀ ਹੈ, ਪਾਰਟੀਆਂ ਤੋੜ ਰਹੇ ਆ, ਇਹ ਦੇਸ਼ ਨੂੰ ਤੋੜ ਰਹੇ ਆ। ਇਹ ਗੱਲ ਕਰਦੇ ਆ ਕਿ ਵੀ ਮੰਨ ਲਓ ਕਿ ਇਹ ਘੁਸਪੈਠੀਆ ਹੈ, ਤੁਹਾਡਾ ਮੰਗਲ ਸੂਤਰ ਖੋਲ੍ਹਣਗੇ। ਲੋਕਾਂ 'ਚ ਡਰ ਦਾ ਮਾਹੌਲ, ਭੈ ਦਾ ਮਾਹੌਲ ਬਣਾ ਰਹੇ ਆ। ਇਹ ਕੁਝ ਵੀ ਕਰਾ ਸਕਦੇ ਆ ਜੀ ਲੋਕਾਂ ਨੂੰ। ਪੰਜਾਬ ਸਾਡਾ ਸੱਭਿਆਚਾਰ ਸਰਬੱਤ ਦੇ ਭਲੇ ਵਾਲਾ, ਅਸੀਂ ਉਹਦੀ ਗੱਲ ਕਰਦੇ ਹਾਂ, ਅਸੀਂ ਮਿਹਨਤ ਕਸ਼ਾਂ ਦੀ ਗੱਲ ਕਰਦੇ ਹਾਂ, ਆਹ ਫਰਕ ਹੈ।
ਆਖਰੀ ਸਵਾਲ ਜੀ, ਇੱਕ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਵੀ ਉਹ ਮੈਂਬਰ ਨੇ ਤੇ ਉਹਨਾਂ ਦਾ ਇੱਕ ਬਿਆਨ ਆਇਆ ਅੱਜ, ਕਾਫੀ ਨਜ਼ਦੀਕ ਨੇ ਗਾਂਧੀ ਪਰਿਵਾਰ ਦੇ, ਕਿ ਅਮਰੀਕਾ ਦੇ ਵਿੱਚ ਇੱਕ ਲਾਅ ਹੈ ਜੀ, ਜੇਕਰ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਵਿਰਾਸਤ ਦੇ ਵਿੱਚ ਜਿਹੜੀ ਉਹਨੂੰ ਪ੍ਰਾਪਰਟੀ ਜਾਂਦੀ ਹੈ ਤਾਂ 55% ਹੈ ਜਿਹੜਾ ਉੱਥੇ ਦੀ ਸਰਕਾਰ ਹੈ ਜਿਹੜਾ ਉਹਦੇ ਹਿੱਸੇ ਵਿੱਚ ਜਾਂਦਾ ਹੈ। ਉਹ ਕਹਿੰਦੇ ਕਿ ਇਹੀ ਕਾਨੂੰਨ ਭਾਰਤ ਦੇ ਵਿੱਚ, ਕਾਂਗਰਸ ਦੇ ਜਿਹੜੇ ਮੈਂਬਰ ਨੇ ਮੈਨੀਫੈਸਟੋ ਦੇ ਵਿੱਚ, ਉਹਨਾਂ ਦਾ ਬਿਆਨ ਹੈ ਕਿ 55% ਹੈ ਜਿਹੜਾ ਉਵੇਂ ਦਾ ਹੀ ਲਾਅ ਭਾਰਤ ਦੇ ਵਿੱਚ ਲਾਗੂ ਹੋ ਜੇ ਤੇ ਜਿੰਨੀ ਵੀ ਪ੍ਰਾਪਰਟੀ ਹੈ ਡੈਥ ਤੋਂ ਬਾਅਦ ਵਿਰਾਸਤ ਦੇ ਵਿੱਚ ਆਮ ਲੋਕਾਂ ਦੇ ਵਿੱਚ ਚਲੀ ਜਾਵੇ। ਕੀ ਇਹਦੇ ਸਹਿਮਤ ਹੋ ਜੀ?
ਤੁਸੀਂ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਦੀ ਕਮੇਟੀ ਦੇ ਇੱਕ ਮੈਂਬਰ ਦੀ ਗੱਲ ਕਰ ਰਹੇ ਹੋ। ਜੋ ਅਰਵਿੰਦ ਕੇਜਰੀਵਾਲ ਦੀਆਂ ਗਰੰਟੀਆਂ ਹੈਗੀਆਂ ਜੀ, ਇਹਦੇ 'ਚ ਤੇਜਸਵੀ ਯਾਦਵ ਦੀਆਂ ਵੀ ਆਣੀਆਂ, ਇਹਦੇ 'ਚ ਅਖਿਲੇਸ਼ ਯਾਦਵ ਦੀਆਂ ਵੀ ਆਣੀਆਂ, ਇਹਦੇ 'ਚ ਐਨਸੀਪੀ ਦੀਆਂ ਵੀ ਆਣੀਆਂ, ਇਹਦੇ 'ਚ ਸ਼ਿਵ ਸੈਨਾ ਦੀਆਂ ਵੀ ਆਣੀਆਂ। ਸਾਡਾ ਜਿਹੜਾ 26 ਤੋਂ 28 ਪਾਰਟੀਆਂ ਹੋ ਗਈਆਂ, ਅਸੀਂ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣੇਗਾ, ਉੱਥੇ ਸਾਰੀ ਗੱਲ ਉਹ ਚੱਲਣੀ ਹੈ ਕਿ ਇੰਡੀਵਿਜੂਅਲ ਮੈਂਬਰ ਕੀ ਕਹਿੰਦਾ ਉਹਨੂੰ ਤੁਸੀਂ ਭੁੱਲ ਜਾਓ। ਉਹ ਸਾਰਾ ਜਿਹੜਾ ਕੰਸੈਂਸਸ ਕਰਕੇ ਬਿਲਕੁਲ ਜਿਹੜਾ ਮੈਂ ਕਹਿ ਰਿਹਾ ਜੀ, ਜਿਹੜੀ ਆਪਾਂ ਗੱਲ ਕਿਹਦੀ ਕਰ ਰਹੇ ਹਾਂ ਜੀ, ਆਪਾਂ ਕਿੱਧਰ ਨੂੰ, ਆਪਾਂ ਆਮ ਬੰਦਿਆਂ ਦੀ ਗੱਲ ਕਰ ਰਹੇ ਹਾਂ। ਅਸੀਂ ਜਿਹੜੀ ਇੰਡਸਟਰੀ ਨੂੰ ਜਿਹੜਾ ਅਸੀਂ ਲੱਖਾਂ ਕਰੋੜ ਦੇ ਰਹੇ ਉਹਦੀ ਗੱਲ ਹੀ ਨਹੀਂ ਕਰ ਰਹੇ ਅਸੀਂ। ਅਸੀਂ ਤਾਂ ਉਹਦੀ ਗੱਲ ਕਰਨੀ ਹੈ ਜੀ। ਅਸੀਂ ਤਾਂ ਉਹ ਪੈਸੇ ਲਿਆ ਕੇ ਗਰੀਬਾਂ ਦੇ ਘਰ ਭਰਨੇ ਆ। ਅਸੀਂ ਗਰੀਬਾਂ ਦੀ ਸਾਨੂੰ ਕੀ ਲੋੜ ਹੈ ਜੀ? ਜਿਹਦਾ ਕੋਈ ਵਿਰਾਸਤ ਵਿੱਚ ਹੋਏਗਾ, ਜਿਹੜਾ ਹੋਏਗਾ, ਉਹਨੂੰ ਜਾਂਦਾ ਜਾਵੇਗਾ, ਉਹਨੂੰ ਬਿਲਕੁਲ ਜਾਏਗਾ ਜੀ। ਗਰੀਬਾਂ ਦੇ ਨਹੀਂ, ਜਿਹੜੀ ਇਹਨਾਂ ਨੇ ਵਿਰਾਸਤ ਜਿਹੜੀ ਦੂਜੀ ਬਣਾ ਲਈ ਆ ਨਾ ਜੀ, ਵੀ ਪੈਸੇ ਵੱਡੇ ਬੰਦੇ, 25 ਬੰਦੇ ਆ ਜੀ, 25 ਬੰਦੇ, ਟੋਟਲ 25 ਬੰਦੇ ਆ ਜਿਹੜੇ ਜਿਨ੍ਹਾਂ ਦੀ ਪ੍ਰਾਪਰਟੀ ਅੱਧੀ ਅੱਧੀ ਜਨਤਾ ਤੋਂ ਜ਼ਿਆਦਾ ਹੈ। ਉਹ ਤੁਸੀਂ ਵੀ ਵਿੱਚ ਹੀ ਆਉਂਦੇ ਹੋ ਉਹਦੇ ਚ, ਆੜ੍ਹਤੀ ਵੀ ਵਿੱਚ ਆਉਂਦੇ ਆ, ਕਿਸਾਨ, ਮਜ਼ਦੂਰ, ਡਾਕਟਰ ਸਾਹਿਬ ਵਿੱਚ ਆਉਂਦੇ ਆ। ਆਪਾਂ ਝੱਖ ਮਾਰੀ ਜਾਂਦੇ ਹਾਂ, ਆਪਾਂ ਫਸਲਾਂ ਪੈਦਾ ਕਰਦੇ ਆ, ਆਪਾਂ ਸਰਵਿਸ ਪ੍ਰੋਵਾਈਡ ਕਰਦੇ ਆ। ਆਪਾਂ ਨੂੰ ਤਾਂ ਰੋਲ ਕੇ ਰੱਖਤਾ ਜੀ ਇਹਨਾਂ ਨੇ। ਆਹ ਟਰੱਕਾਂ ਵਾਲੇ ਦਾ ਤੁਹਾਨੂੰ ਮੈਂ ਹਾਲ ਦੱਸਿਆ ਜੀ, ਤੁਹਾਨੂੰ ਆੜ੍ਹਤੀਆਂ ਦਾ ਹਾਲ ਦੱਸਿਆ ਜੀ, ਸ਼ੈਲਰ ਵਾਲਿਆਂ ਦੀ ਬੁਰੀ ਹਾਲਤ ਆ ਜੀ ਮੋਇਸਚਰ ਦੇ ਹਿਸਾਬ ਨਾਲ। ਇਹ ਸਾਨੂੰ ਲੇਬਰ ਦੇ ਹਿਸਾਬ ਨਾਲ ਅਸੀਂ ਤਾਂ ਇੰਨੇ ਪੈਸੇ ਦੇਣੇ ਆ ਜੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਜੇ ਮਜ਼ਦੂਰ ਕਰਦੇ ਆ ਉਹੀ ਕੰਮ ਤਾਂ ਪੈਸੇ ਘੱਟ ਹੈ ਜੀ, ਜੇ ਉਹ ਅਡਾਨੀ ਅੰਬਾਨੀ ਕਰਦਾ, ਉਹਨਾਂ ਦੇ ਸਾਈਲੋ ਬਣਦੇ ਆ ਤਾਂ ਪੈਸੇ ਜ਼ਿਆਦਾ। ਇਹ ਬਿਜਲੀ ਤੁਹਾਡੇ ਸਾਹਮਣੇ ਬਿਜਲੀ ਦੀ ਐਗਜ਼ਾਮਪਲ ਹੈ ਜੀ। ਆਹ ਗੋਇੰਦਵਾਲ 3.5 ਰੁਪਏ ਚ ਬਣ ਰਿਹਾ ਯੂਨਿਟ ਸਾਡਾ। ਇਹ ਖੜ੍ਹੇ ਦੇ 10, 12 ਰੁਪਏ, 12 ਰੁਪਏ ਦੇ ਰਹੇ ਸੀ ਉਹਨੂੰ ਖੜ੍ਹੇ ਦੇ। ਬਿਜਲੀ ਨਹੀਂ ਬਣ ਰਹੀ ਸੀ। ਅਸੀਂ ਬਿਜਲੀ ਬਣਾਈ, ਕਿਸਾਨਾਂ ਨੂੰ ਵਾਧੂ ਦਿੱਤੀ, ਰਾਤ ਨੂੰ ਖੱਜਲ ਖੁਆਰ ਨਹੀਂ ਹੋਏ। ਇਹ ਫਰਕ ਸਮਝ ਰਹੇ ਹੋ? ਆਹ ਫਰਕ ਸਮਝੋ, ਲੋਕਾਂ ਨੂੰ ਸਮਝਾਓ, ਫਿਰ ਗੱਲ ਬਣੂ।
ਠੀਕ।